ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Gk with gurpreet kaur ਦੇ ਵਿੱਚ। ਅੱਜ ਦੀ ਪੰਜਾਬੀ ਗ੍ਰਾਮਰ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ ਵਿਸ਼ੇਸ਼ਣ। ਵਿਸ਼ੇਸ਼ਣ ਦੇ ਨਾਲ ਰਿਲੇਟਡ ਜਿੰਨੇ ਵੀ ਇੰਪੋਰਟੈਂਟ ਐਮਸੀਕਿਊਜ਼ ਨੇ ਤੇ ਪੁਰਾਣੇ ਪੇਪਰਾਂ ਦੇ ਵਿੱਚ ਰਿਪੀਟ ਹੋ ਚੁੱਕੇ ਨੇ, ਉਹਨਾਂ ਨੂੰ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ ਤੇ ਉਮੀਦ ਕਰਦੀ ਹਾਂ ਕਲਾਸ ਤੁਹਾਨੂੰ ਪਸੰਦ ਆਊਗੀ। ਸਭ ਤੋਂ ਪਹਿਲਾਂ ਆਪਾਂ ਵਿਸ਼ੇਸ਼ਣ ਦੀ ਡੈਫੀਨੇਸ਼ਨ ਦੇਖ ਲੈਂਦੇ ਹਾਂ ਕਿ ਵਿਸ਼ੇਸ਼ਣ ਹੁੰਦਾ ਕੀ ਹੈ। ਜੋ ਸ਼ਬਦ ਨਾਂਵ ਜਾਂ ਪੜਨਾਂਵ ਆਪਣੇ ਵਿਸ਼ੇਸ਼ਣ ਦੇ ਗੁਣ ਜਾਂ ਔਗੁਣ ਜਾਂ ਉਹਨਾਂ ਦੀ ਗਿਣਤੀ ਮਿਣਤੀ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾ ਦੇਣ, ਉਹਨਾਂ ਨੂੰ ਬੋਲਦੇ ਆ ਵਿਸ਼ੇਸ਼ਣ। ਜਿਵੇਂ ਚੰਗਾ, ਮਾੜਾ, ਸੁੰਦਰ, ਪਹਿਲਾ, ਦੂਜਾ, ਐਦਾਂ ਦੇ ਜਿਹੜੇ ਵਰਡ ਆ ਜਦੋਂ ਨਾਂਵ ਜਾਂ ਪੜਨਾਂਵ ਦੇ ਨਾਲ ਆ ਕੇ ਲੱਗ ਜਾਂਦੇ ਆ ਤਾਂ ਉਹਨੂੰ ਕੀ ਹੈ, ਆਮ ਤੋਂ ਖਾਸ ਬਣਾ ਦਿੰਦੇ ਆ। ਬਾਕੀ ਅੱਗੇ ਦੇਖਦੇ ਆ ਇਹਦੀਆਂ ਕਿਸਮਾਂ। ਵਿਸ਼ੇਸ਼ਣ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਪੰਜ ਤਰ੍ਹਾਂ ਦੇ ਵਿਸ਼ੇਸ਼ਣ ਹੁੰਦੇ ਆ। ਇੰਪੋਰਟੈਂਟ ਮਾਰਕ ਕਰ ਲਓ, ਕਿਸਮਾਂ ਪੁੱਛ ਲਈਆਂ ਜਾਂਦੀਆਂ ਨੇ। ਵਿਸ਼ੇਸ਼ਣ ਦੀਆਂ ਕਿਸਮਾਂ ਨੇ ਪੰਜ। ਕਿਹੜੇ ਕਿਹੜੇ ਨੇ? ਗੁਣਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਤੇ ਪੜਨਾਂਵੀ ਵਿਸ਼ੇਸ਼ਣ। ਇਹ ਨੇ ਜੀ ਇਹਦੀਆਂ ਪੰਜ ਟਾਈਪਸ। ਅੱਗੇ ਐਮਸੀਕਿਊਜ਼ ਕਵਰ ਕਰਦੇ ਹਾਂ, ਜਿੱਥੇ ਜਿਹੜਾ ਵੀ ਵਿਸ਼ੇਸ਼ਣ ਆਇਆ ਕੋਸ਼ਿਸ਼ ਕਰਾਂਗੇ ਕਿ ਉੱਥੇ ਹੀ ਇਹਨੂੰ ਆਪਾਂ ਡਿਸਕਸ ਕਰਕੇ ਤੁਹਾਡੇ ਡਾਊਟਸ ਜਿਹੜੇ ਉਹ ਕਲੀਅਰ ਕਰ ਸਕੀਏ। ਤਾਂ ਆਓ ਐਮਸੀਕਿਊ ਦੇਖਦੇ ਹਾਂ। ਪਹਿਲਾ ਐਮਸੀਕਿਊ ਹੈ ਆਪਣੇ ਕੋਲ, ਰਾਮ ਚੰਗਾ ਮੁੰਡਾ ਹੈ, ਵਾਕ ਵਿੱਚ ਸਧਾਰਨ ਗੁਣਵਾਚਕ ਵਿਸ਼ੇਸ਼ਣ ਕਿਹੜਾ ਹੈ? ਆਪਸ਼ਨਸ ਨੇ ਸਾਡੇ ਕੋਲ ਚੰਗਾ, ਬੀ ਆਪਸ਼ਨ ਚੰਗਾ ਮੁੰਡਾ, ਸੀ ਆਪਸ਼ਨ ਮੁੰਡਾ, ਚੌਥੀ ਆਪਸ਼ਨ ਹੈ ਆਪਣੇ ਕੋਲ ਚੰਗਾ ਅਤੇ ਮੁੰਡਾ। ਤੇ ਆਪਾਂ ਦੱਸਣਾ ਸਧਾਰਨ ਗੁਣਵਾਚਕ ਵਿਸ਼ੇਸ਼ਣ, ਤੇ ਉਹ ਹੈ ਜੀ ਆਪਣੇ ਕੋਲ ਆਪਸ਼ਨ ਬੀ ਚੰਗਾ ਮੁੰਡਾ, ਜਿਹੜਾ ਉਹ ਸਧਾਰਨ ਗੁਣਵਾਚਕ ਵਿਸ਼ੇਸ਼ਣ ਹੈ। ਹੁਣ ਗੁਣਵਾਚਕ ਵਿਸ਼ੇਸ਼ਣ ਹੁੰਦੇ ਕੀ ਹੈ? ਜਿਹੜੇ ਕਿ ਵਿਸ਼ੇਸ਼ਣ ਦੇ ਗੁਣ ਜਾਂ ਔਗੁਣ ਦੱਸਣ, ਉਹਨਾਂ ਨੂੰ ਬੋਲਦੇ ਆ ਗੁਣਵਾਚਕ ਵਿਸ਼ੇਸ਼ਣ। ਅੱਗੇ ਇਹਦੀਆਂ ਤਿੰਨ ਟਾਈਪਸ ਹੁੰਦੀਆਂ ਨੇ। ਇੱਕ ਹੁੰਦਾ ਸਧਾਰਨ, ਜਿਹੜੀ ਕਿ ਆਪਾਂ ਇਹਦੇ ਵਿੱਚ ਕਰ ਹੀ ਚੁੱਕੇ ਹਾਂ ਸਧਾਰਨ। ਇੱਕ ਹੁੰਦਾ ਜੀ ਅਧਿਕਤਮ, ਅਧਿਕਤਰ, ਤੇ ਇੱਕ ਹੁੰਦਾ ਅਧਿਕਤਮ। ਤਿੰਨਾਂ ਦੇ ਵਿੱਚ ਡਿਫਰੈਂਸ ਦੇਖਦੇ ਹਾਂ। ਗੁਣਵਾਚਕ ਵਿਸ਼ੇਸ਼ਣ ਦੀਆਂ ਜਿਹੜੀਆਂ ਤਿੰਨ ਕਿਸਮਾਂ ਨੇ, ਕੀ ਡਿਫਰੈਂਸ ਇਹਨਾਂ ਦੇ ਵਿੱਚ? ਜਿਹੜਾ ਤਾਂ ਸਧਾਰਨ ਹੁੰਦਾ ਜੀ, ਇਹਦੀ ਤੁਲਨਾ ਕਿਸੇ ਦੇ ਨਾਲ ਵੀ ਨਹੀਂ ਹੁੰਦੀ, ਇੱਕ ਸਧਾਰਨ ਵਾਕ ਹੁੰਦਾ, ਜਿਵੇਂ ਕਿ ਆਪਾਂ ਕਰਕੇ ਆਏ ਹਾਂ ਰਾਮ ਚੰਗਾ ਮੁੰਡਾ ਹੈ। ਚੰਗਾ ਉਹਦਾ ਵਿਸ਼ੇਸ਼ਣ ਜ਼ਰੂਰ ਦੱਸਿਆ ਪਰ ਕਿਸੇ ਨਾਲ ਉਹਦੀ ਕੋਈ ਤੁਲਨਾ ਨਹੀਂ ਕੀਤੀ, ਤੇ ਚੰਗਾ ਮੁੰਡਾ ਜਿਹੜਾ ਹੈ ਉਹ ਹੈ ਸਧਾਰਨ ਗੁਣਵਾਚਕ ਵਿਸ਼ੇਸ਼ਣ। ਅਗਰ ਅਧਿਕਤਰ ਦੀ ਗੱਲ ਹੋਏ ਤੇ ਜਦੋਂ ਦੋ ਬੰਦਿਆਂ ਦੇ ਵਿੱਚ ਤੁਲਨਾ ਹੋਏ, ਉਹ ਹੋਏਗਾ ਆਪਣੇ ਕੋਲ ਅਧਿਕਤਰ ਗੁਣਵਾਚਕ ਵਿਸ਼ੇਸ਼ਣ। ਜਿਵੇਂ ਕਿ ਗੱਲ ਕਰੀਏ ਰਾਮ ਸ਼ਾਮ ਨਾਲੋਂ ਚੰਗਾ ਮੁੰਡਾ ਹੈ। ਜੇ ਦੋ ਰਾਮ ਤੇ ਸ਼ਾਮ ਦਾ ਕੰਪੈਰੀਜ਼ਨ ਹੋਇਆ ਤੇ ਹੋਊਗਾ ਅਧਿਕਤਰ। ਇੱਕ ਹੁੰਦਾ ਅਧਿਕਤਮ, ਜਦੋਂ ਕਿਸੇ ਇੱਕ ਵਿਸ਼ੇਸ਼ ਦੀ ਬਾਕੀ ਸਾਰੇ ਵਿਸ਼ੇਸ਼ਾਂ ਨਾਲ ਤੁਲਨਾ ਕੀਤੀ ਜਾਏ, ਜਦੋਂ ਬਾਕੀ ਸਾਰਿਆਂ ਦੇ ਨਾਲ ਉਸ ਚੀਜ਼ ਦੀ ਤੁਲਨਾ ਹੋ ਜਾਏ, ਉਹ ਹੁੰਦਾ ਅਧਿਕਤਮ। ਜਿਵੇਂ ਕਿ ਮੋਹਨ ਪਿੰਡ ਵਿੱਚ ਸਭ ਤੋਂ ਵੱਧ ਹੁਸ਼ਿਆਰ ਹੈ, ਸਭ ਤੋਂ ਵੱਧ ਹੁਸ਼ਿਆਰ ਹੈ ਪਿੰਡ ਦੇ ਵਿੱਚ, ਤਾਂ ਉਹ ਹੋ ਗਿਆ ਜੀ ਅਧਿਕਤਮ। I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਉੱਪਰ। ਰਮਾ ਖੁਸ਼ਬੂ ਨਾਲੋਂ ਸੁੰਦਰ ਹੈ, ਵਾਕ ਵਿੱਚ ਅਧਿਕਤਰ ਗੁਣਵਾਚਕ ਵਿਸ਼ੇਸ਼ਣ ਕਿਹੜਾ ਹੈ? ਆਪਸ਼ਨਸ ਨੇ ਸਾਡੇ ਕੋਲ ਸੁੰਦਰ, ਬੀ ਆਪਸ਼ਨ ਖੁਸ਼ਬੂ ਨਾਲੋਂ ਸੁੰਦਰ, ਸੀ ਆਪਸ਼ਨ ਨਾਲੋਂ ਸੁੰਦਰ ਤੇ ਡੀ ਆਪਸ਼ਨ ਹੈ ਰਮਾ ਖੁਸ਼ਬੂ ਨਾਲੋਂ। ਤਾਂ ਕਰੈਕਟ ਆਨਸਰ ਆਪਣੇ ਕੋਲ ਕਿਹੜਾ ਹੋਊਗਾ ਜੀ? ਨਾਲੋਂ ਸੁੰਦਰ ਹੈ, ਆਪਸ਼ਨ ਸੀ। ਹੁਣ ਇੱਥੇ ਦੇਖੋ, ਅਧਿਕਤਰ ਉੱਪਰ ਆਪਾਂ ਕਰਕੇ ਹੀ ਆਏ ਹਾਂ, ਜਦੋਂ ਦੋ ਬੰਦਿਆਂ ਦੇ ਵਿੱਚ ਕੰਪੈਰੀਜ਼ਨ ਹੁੰਦਾ ਉਹ ਹੁੰਦਾ ਅਧਿਕਤਰ ਗੁਣਵਾਚਕ ਵਿਸ਼ੇਸ਼ਣ। ਤੇ ਇਹਦੇ ਵਿੱਚ ਅਸੀਂ ਦੱਸਣਾ ਸੀ ਅਧਿਕਤਰ ਗੁਣਵਾਚਕ ਵਿਸ਼ੇਸ਼ਣ ਕਿਹੜਾ? ਰਮਾ ਖੁਸ਼ਬੂ ਨਾਲੋਂ ਸੁੰਦਰ ਹੈ। ਤਾਂ ਨਾਲੋਂ ਸੁੰਦਰ ਜਿਹੜਾ ਇਹ ਹੈ ਆਪਣੇ ਕੋਲ ਅਧਿਕਤਰ ਗੁਣਵਾਚਕ ਵਿਸ਼ੇਸ਼ਣ। ਅੱਗੇ ਹੈ ਜੀ ਆਪਣੇ ਕੋਲ, ਇਹ ਮਕਾਨ ਸਭ ਤੋਂ ਵਧੀਆ ਹੈ, ਵਾਕ ਵਿੱਚ ਸਭ ਤੋਂ ਵਧੀਆ ਕਿਹੜਾ ਵਿਸ਼ੇਸ਼ਣ ਹੈ? ਹੁਣ ਸਭ ਤੋਂ ਵਧੀਆ ਦੀ ਗੱਲ ਹੋ ਗਈ ਹੈ, ਪਿੱਛੇ ਆਪਾਂ ਕਰਕੇ ਆਏ ਹਾਂ ਗੁਣਵਾਚਕ ਵਿਸ਼ੇਸ਼ਣ ਜਿਹੜੇ ਹੁੰਦੇ ਆ ਤਿੰਨ ਪ੍ਰਕਾਰ ਦੇ ਹੁੰਦੇ ਆ, ਸਧਾਰਨ, ਅਧਿਕਤਰ ਤੇ ਅਧਿਕਤਮ। ਜਿਹੜਾ ਹੁਣ ਸਭ ਤੋਂ ਵਧੀਆ ਮਕਾਨ ਹੈ ਤਾਂ ਆਬਵੀਅਸਲੀ ਕੀ ਹੋਊਗਾ? ਇਹ ਅਧਿਕਤਮ ਗੁਣਵਾਚਕ ਵਿਸ਼ੇਸ਼ਣ ਹੋਊਗਾ। ਜਦੋਂ ਸਾਰਿਆਂ ਚੋਂ ਕਿਸੇ ਇੱਕ ਨੂੰ ਸਰਵਸ਼੍ਰੇਸ਼ਟ ਦੱਸਣਾ ਹੋਏ, ਉਹ ਹੁੰਦਾ ਅਧਿਕਤਮ ਗੁਣਵਾਚਕ ਵਿਸ਼ੇਸ਼ਣ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਚੱਲਦੇ ਹਾਂ ਨੈਕਸਟ ਐਮ ਸੀ ਕਿਊ ਦੇ ਉੱਪਰ। ਅਗਲਾ ਐਮ ਸੀ ਕਿਊ ਹੈ ਆਪਣੇ ਕੋਲ, ਪਹਿਲਾ, ਦੂਜਾ ਅਤੇ ਤੀਜਾ ਸੰਖਿਆਵਾਚਕ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਆਪਸ਼ਨਸ ਨੇ ਸਾਡੇ ਕੋਲ ਗਿਣਤੀਵਾਚਕ, ਕ੍ਰਮਵਾਚਕ, ਕਸਰੀਵਾਚਕ ਜਾਂ ਗੁਣਵਾਚਕ ਵਿਸ਼ੇਸ਼ਣ। ਤਾਂ ਜੀ ਸੰਖਿਆਵਾਚਕ ਵਿਸ਼ੇਸ਼ਣ ਦੇ ਵਿੱਚ ਆਪਾਂ ਟਾਈਪ ਦੱਸਣੀ ਕਿਹੜੀ ਹੈ, ਪਹਿਲਾ, ਦੂਜਾ ਤੇ ਤੀਜਾ। ਤੇ ਇਹ ਹੈ ਜੀ ਆਪਣੇ ਕੋਲ ਕ੍ਰਮਵਾਚਕ ਵਿਸ਼ੇਸ਼ਣ। ਜਦੋਂ ਇਹਦੇ ਵਿੱਚ ਕ੍ਰਮ ਦੀ ਗੱਲ ਹੋ ਰਹੀ ਹੈ, ਪਹਿਲਾ, ਦੂਜਾ, ਤੀਜਾ। ਜਿਹੜੀ ਸੰਖਿਆਵਾਚਕ ਵਿਸ਼ੇਸ਼ਣ ਨੇ ਜੀ, ਇਹ ਮੇਨਲੀ ਹੁੰਦੇ ਆ ਦੋ ਤਰ੍ਹਾਂ ਦੇ। ਇੱਕ ਤਾਂ ਹੁੰਦੇ ਆ ਸਧਾਰਨ ਸੰਖਿਆਵਾਚਕ ਵਿਸ਼ੇਸ਼ਣ, ਜਿਵੇਂ ਕਿ ਆਪਾਂ ਗੱਲ ਕਰੀਏ ਇੱਕ, ਦੋ, ਤਿੰਨ ਹੈ ਨਾ, ਜਾਂ ਚਾਲੀ ਜਾਂ ਪੰਜਾਹ, ਉਹ ਹੋ ਗਏ ਸਧਾਰਨ ਸੰਖਿਆਵਾਚਕ ਵਿਸ਼ੇਸ਼ਣ। ਇੱਕ ਹੁੰਦੇ ਕ੍ਰਮ, ਕ੍ਰਮ ਦੇ ਵਿੱਚ ਜਿਹੜੇ ਨੰਬਰ ਵਾਈਜ਼ ਚੱਲਦੇ ਆ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਹੈ ਨਾ, ਜਿਹੜੇ ਇਹ ਨੇ ਇਹ ਹੈਗੇ ਆਪਣੇ ਕੋਲ ਕ੍ਰਮਵਾਚਕ ਕਿਰਿਆ, ਸੌਰੀ ਕ੍ਰਮਵਾਚਕ ਵਿਸ਼ੇਸ਼ਣ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਵੈਸੇ ਜਿਹੜਾ ਸੰਖਿਆਵਾਚਕ ਵਿਸ਼ੇਸ਼ਣ ਹੈ ਇਹ ਬਹੁਤ ਲੰਬਾ ਟੌਪਿਕ ਹੈ, ਇਹਦੀਆਂ ਬਹੁਤ ਟਾਈਪਸ ਬਣਦੀਆਂ, ਇਹ ਆਪਾਂ ਕਦੀ ਫਿਰ ਇਹਨੂੰ ਪੂਰੀ ਡਿਟੇਲ ਦੇ ਵਿੱਚ ਕਰਾਂਗੇ। ਅੱਗੇ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਨਿਖੇੜਵਾਚਕ ਸੰਖਿਆ ਵਿਸ਼ੇਸ਼ਣ ਕਿਹੜਾ ਹੈ? ਹੁਣ ਨਿਖੇੜਿਆ ਗਿਆ ਹੈ ਵਿੱਚੋਂ ਨਿਖੇੜਵਾਚਕ ਸੰਖਿਆ ਵਿਸ਼ੇਸ਼ਣ ਅਸੀਂ ਦੱਸਣਾ ਕਿਹੜਾ। ਆਪਸ਼ਨਸ ਨੇ ਸਾਡੇ ਕੋਲ ਹਰ ਇੱਕ, ਦੋ ਦੋ, ਪੰਜ ਪੰਜ, ਆਪਸ਼ਨ ਡੀ ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਆਊਗਾ ਜੀ ਆਪਸ਼ਨ ਡੀ। ਨਿਖੇੜਵਾਚਕ ਸੰਖਿਆ ਵਿਸ਼ੇਸ਼ਣ ਕਿਹੜਾ ਹੁੰਦਾ? ਜੋ ਸ਼ਬਦ ਪੂਰੀ ਸੰਖਿਆ ਵਿੱਚੋਂ ਥੋੜੀ ਸੰਖਿਆ ਅਲੱਗ ਕਰਕੇ ਵਿਸ਼ੇਸ਼ਤਾ ਰੂਪ ਵਿੱਚ ਪ੍ਰਗਟ ਕਰਨ, ਜਿਵੇਂ ਕਿ ਹਰ ਇੱਕ, ਦੋ ਦੋ, ਪੰਜ ਪੰਜ। ਹੁਣ ਪੂਰੀ ਦੇ ਵਿੱਚੋਂ ਕੁਝ ਨੂੰ ਅਲੱਗ ਕੱਢ ਕੇ, ਨਿਖੇੜ ਕੇ ਫਿਰ ਉਹਦੀ ਵਿਸ਼ੇਸ਼ਤਾ ਦੱਸੀ ਜਾ ਰਹੀ ਹੈ, ਦੋ ਦੋ, ਪੰਜ ਪੰਜ, ਹਰ ਇੱਕ। ਤਾਂ ਜਿਹੜਾ ਨਿਖੇੜਵਾਚਕ ਕਿਰਿਆ ਵਿਸ਼ੇਸ਼ਣ ਹੈ, ਉਹ ਹੈ ਜੀ ਆਪਣੇ ਕੋਲ ਆਪਸ਼ਨ ਡੀ ਉਪਰੋਕਤ ਸਾਰੇ। ਨੈਕਸਟ ਹੈ ਜੀ ਆਪਣੇ ਕੋਲ, ਹੇਠ ਲਿਖਿਆਂ ਵਿੱਚੋਂ ਅਨਿਸ਼ਚੈਵਾਚਕ ਸੰਖਿਆ ਵਿਸ਼ੇਸ਼ਣ ਦੀ ਪਹਿਚਾਣ ਕਰੋ। ਹੁਣ ਅਨਿਸ਼ਚੈਵਾਚਕ, ਇਹ ਵੀ ਸੰਖਿਆਵਾਚਕ ਦੀ ਇੱਕ ਟਾਈਪ ਹੈ ਜੀ ਅਨਿਸ਼ਚੈਵਾਚਕ। ਅਨਿਸ਼ਚੈਵਾਚਕ ਕਿਹੜਾ ਹੁੰਦਾ ਹੈ? ਕਿ ਜੋ ਸ਼ਬਦ ਆਪਣੇ ਵਿਸ਼ੇਸ਼ਾਂ ਦੀ ਨਿਸ਼ਚਿਤ ਸੰਖਿਆ ਵਿਸ਼ੇਸ਼ਤਾ ਰੂਪ ਵਿੱਚ ਪ੍ਰਗਟ ਕਰਨ। ਹੁਣ ਇਹਦੇ ਵਿੱਚ ਅਨਿਸ਼ਚਿਤ ਸੰਖਿਆ ਹੁੰਦੀ ਹੈ, ਆਪਾਂ ਨੂੰ ਪਤਾ ਨਹੀਂ ਹੁੰਦੀ ਕਿ ਕਿੰਨੀ ਸੰਖਿਆ ਹੈ, ਉਹਨੂੰ ਬੋਲਦੇ ਆ ਅਨਿਸ਼ਚੈਵਾਚਕ ਸੰਖਿਆ ਵਿਸ਼ੇਸ਼ਣ। ਆਪਸ਼ਨਸ ਨੇ ਸਾਡੇ ਕੋਲ ਸਭ, ਥੋੜੇ, ਕੁਝ, ਆਪਸ਼ਨ ਬੀ ਹੈ ਹੋਰ, ਸਾਰੇ, ਕੋਈ, ਆਪਸ਼ਨ ਸੀ ਵਿਰਲੇ। ਤਾਂ ਕਰੈਕਟ ਆਨਸਰ ਆਊਗਾ ਜੀ ਆਪਸ਼ਨ ਡੀ ਉਪਰੋਕਤ ਸਾਰੇ। ਅਨਿਸ਼ਚੈਵਾਚਕ ਦੇ ਵਿੱਚ ਤਿੰਨੋਂ ਆਪਸ਼ਨਸ ਦੇ ਵਿੱਚ ਕੋਈ ਸਾਨੂੰ ਐਗਜ਼ੈਕਟ ਉਹਨਾਂ ਦੀ ਗਿਣਤੀ ਨਹੀਂ ਪਤਾ ਗੀ, ਅਨਿਸ਼ਚੈਵਾਚਕ ਹੀ ਹੈ, ਪਤਾ ਨਹੀਂ ਕਿੰਨੇ ਕੁ ਨੇ। ਸਭ ਦੇ ਵਿੱਚ ਕੀ ਪਤਾ ਕਿੰਨੇ ਆ ਗਏ, ਥੋੜੇ ਦੇ ਵਿੱਚ ਵੀ ਪਤਾ ਨਹੀਂ ਕਿੰਨੇ ਆ ਗਏ, ਕੁਝ ਦੇ ਵਿੱਚ ਵੀ ਸਾਨੂੰ ਕੋਈ ਐਗਜ਼ੈਕਟ ਫਿਗਰ ਨਹੀਂ ਮਿਲਦੀ, ਹੋਰ, ਸਾਰੇ ਤੇ ਕੋਈ ਦੇ ਵਿੱਚ ਵੀ ਤੇ ਵਿਰਲੇ ਦੇ ਵਿੱਚ ਵੀ ਸਾਨੂੰ ਕੋਈ ਐਗਜ਼ੈਕਟ ਫਿਗਰ ਨਹੀਂ ਮਿਲ ਰਹੀ। ਇਸ ਕਰਕੇ ਇਹ ਸਾਰੇ ਕੀ ਨੇ? ਅਨਿਸ਼ਚੈਵਾਚਕ ਸੰਖਿਆ ਵਿਸ਼ੇਸ਼ਣ। ਨੈਕਸਟ ਹੈ ਜੀ, ਤਿੰਨ ਤੋਲੇ ਸੋਨਾ ਵਿਸ਼ੇਸ਼ਣ ਦੀ ਕਿਹੜੀ ਕਿਸਮ ਹੈ? ਆਪਸ਼ਨਸ ਨੇ ਸਾਡੇ ਕੋਲ ਨਿਸ਼ਚੈਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਗੁਣਵਾਚਕ ਵਿਸ਼ੇਸ਼ਣ ਜਾਂ ਪੜਨਾਵੀ ਵਿਸ਼ੇਸ਼ਣ। ਤਾਂ ਕਰੈਕਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਬੀ ਪਰਿਮਾਣਵਾਚਕ ਵਿਸ਼ੇਸ਼ਣ, ਤਿੰਨ ਤੋਲੇ ਸੋਨਾ। ਪਰਿਮਾਣਵਾਚਕ ਵਿਸ਼ੇਸ਼ਣ ਕਿਹੜੇ ਹੁੰਦੇ ਆ? ਜੋ ਸ਼ਬਦ ਵਿਸ਼ੇਸ਼ਾਂ ਦੀ ਵਿਸ਼ੇਸ਼ਤਾ ਪਰਿਮਾਣ, ਮਾਪ ਜਾਂ ਤੋਲ ਰੂਪ ਵਿੱਚ ਪ੍ਰਗਟ ਕਰਨ। ਹੁਣ ਜਿਹੜੀ ਵਿਸ਼ੇਸ਼ਤਾ ਦੱਸਣੀ ਉਹ ਨਾਪ ਤੋਲ ਦੇ ਵਿੱਚ ਦੱਸਣੀ ਹੈ। ਤੇ ਤਿੰਨ ਤੋਲੇ ਸੋਨਾ ਜਿਹੜਾ ਇਹ ਆਪਾਂ ਹੁਣ ਕੀ ਕੀਤਾ ਇੱਥੇ, ਨਾਪ ਦੀ ਆਪਾਂ ਉਹਦੇ ਪਰਿਮਾਣ ਦੇ ਰੂਪ ਵਿੱਚ ਉਹਦੀ ਵਿਸ਼ੇਸ਼ਤਾ ਪ੍ਰਗਟ ਕੀਤੀ ਕਿ ਤਿੰਨ ਤੋਲੇ ਸੋਨਾ, ਤੇ ਇਹ ਆਊਗਾ ਜੀ ਪਰਿਮਾਣਵਾਚਕ ਵਿਸ਼ੇਸ਼ਣ। ਨੈਕਸਟ ਹੈ ਜੀ ਆਪਣੇ ਕੋਲ, ਇਹ ਕੁੜੀ, ਇਹ ਕੁੜੀ ਵਾਕ ਵਿੱਚ ਇਹ ਅਤੇ ਇਹ ਕਿਹੜਾ ਵਿਸ਼ੇਸ਼ਣ ਹੈ? ਆਪਸ਼ਨਸ ਨੇ ਸਾਡੇ ਕੋਲ ਨਿਸ਼ਚੈਵਾਚਕ ਵਿਸ਼ੇਸ਼ਣ, ਨਿਕਟਵਰਤੀ ਵਿਸ਼ੇਸ਼ਣ, ਪੜਨਾਵੀ ਵਿਸ਼ੇਸ਼ਣ ਜਾਂ ਦੂਰਵਰਤੀ ਨਿਸ਼ਚੈਵਾਚਕ ਵਿਸ਼ੇਸ਼ਣ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਆਪਸ਼ਨ ਸੀ ਪੜਨਾਵੀ ਵਿਸ਼ੇਸ਼ਣ। ਇਹ ਬਹੁਤ ਇੰਪੋਰਟੈਂਟ ਹੈ, ਇਹਨੂੰ ਵੈਰੀ ਵੈਰੀ ਇੰਪੋਰਟੈਂਟ ਮਾਰਕ ਕਰ ਲਓ। ਮੈਂ ਤੁਹਾਨੂੰ ਇਹਨੂੰ ਇੱਕ ਐਗਜ਼ਾਮਪਲ ਦੇ ਨਾਲ ਦੱਸਦੀ ਹਾਂ ਕਿ ਪੜਨਾਵੀ ਵਿਸ਼ੇਸ਼ਣ ਕਿਹੜੇ ਹੁੰਦੇ ਆ, ਜਿਹਦੇ ਵਿੱਚ ਪੜਨਾਮ ਵੀ ਆਵੇ, ਤੇ ਨਾਮ ਵੀ ਹੋਵੇ, ਨਾਮ ਤੇ ਪੜਨਾਂਵ ਦੋਨੋਂ ਹੋਣ ਤੇ ਉਹ ਵਿਸ਼ੇਸ਼ਤਾ ਵੀ ਨਾਲ ਪ੍ਰਗਟ ਕਰਨ, ਉਹਨੂੰ ਬੋਲਦੇ ਆ ਪੜਨਾਂਵਵਾਚਕ ਵਿਸ਼ੇਸ਼ਣ। ਜਿਵੇਂ ਕਿ ਜਿਹੜੀ ਲੜਕੀ ਹੁਣੇ ਆਈ ਹੈ ਉਹ ਬਹੁਤ ਹੁਸ਼ਿਆਰ ਹੈ। ਹੁਣ ਇਹਦੇ ਵਿੱਚ ਜਿਹੜੀ ਜਿਹੜਾ ਉਹ ਪੜਨਾਂਵ ਹੈ, ਲੜਕੀ ਜਿਹੜਾ ਉਹ ਨਾਮ ਹੈ ਤੇ ਹੁਸ਼ਿਆਰ ਜਿਹੜੀ ਉਹਦੀ ਵਿਸ਼ੇਸ਼ਤਾ ਦੱਸੀ ਗਈ ਹੈ। ਤੇ ਜਿਹੜੀ ਲੜਕੀ ਹੁਣੇ ਆਈ ਹੈ ਉਹ ਬਹੁਤ ਹੁਸ਼ਿਆਰ ਹੈ, ਜਿਹਦੇ ਵਿੱਚ ਨਾਮ ਵੀ ਹੋਏ, ਪੜਨਾਂਵ ਵੀ ਹੋਏ ਤੇ ਉਹਦੀ ਵਿਸ਼ੇਸ਼ਤਾ ਵੀ ਦੱਸੀ ਜਾਏ, ਉਹ ਹੁੰਦੇ ਆ ਪੜਨਾਂਵੀ ਵਿਸ਼ੇਸ਼ਣ। I hope class ਤੁਹਾਨੂੰ ਵਧੀਆ ਲੱਗੀ ਹੈ। ਜੇਕਰ ਤੁਹਾਨੂੰ ਕਲਾਸ ਮੇਰੀ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ।